ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਦੇ ਹਾਂ ਕੋਹਿਨੂਰ ਦੇ ਪਾਰਖੂ ਰਾਏ ਬੁਲਾਰ ਖਾਨ ਸਾਹਿਬ ਬਾਰੇ। ਜਨਮ ਸਾਖੀਆਂ ਬਾਰੇ ਸਾਨੂੰ ਇਹ ਸੁਣਨ ਨੂੰ ਮਿਲਦਾ ਹੈ ਕਿ ਇਹਨਾਂ ਵਿੱਚ ਪੁਰਾਣਿਕ ਤੱਤ ਵਧੀਕ ਹਨ, ਇਹ ਇਤਿਹਾਸ ਤੋਂ ਦੂਰ ਹਨ। ਕੁਝ ਸਾਖੀਆਂ ਗੁਰਬਾਣੀ ਦੇ ਆਸ਼ੇ ਨਾਲ ਮੇਲ ਨਹੀਂ ਖਾਂਦੀਆਂ। ਇਹ ਸਾਰੀਆਂ ਗੱਲਾਂ ਸਹੀ ਵੀ ਹਨ ਤੇ ਸਹੀ ਹੋਣ ਦੇ ਬਾਵਜੂਦ ਫੇਰ ਵੀ ਸਾਖੀਆਂ ਨਿਰਾਦਰ ਕਰਨ ਯੋਗ ਸਾਹਿਤ ਨਹੀਂ ਹਨ। ਭਾਰਤ ਦੇ ਪੁਰਾਣ ਸਾਹਿਤ ਵਿੱਚ ਮਿਥਿਹਾਸ ਹੀ ਮਿਥਿਹਾਸ ਹੈ, ਪਰ ਪੁਰਾਣ ਗ੍ਰੰਥਾਂ ਵਿੱਚ ਨੈਤਿਕ, ਦਾਰਸ਼ਨਿਕ ਅਤੇ ਧਰਮ ਦੇ ਸੁਹਜ ਭਾਵੀ ਮੁੱਲਵਾਨ ਤੱਤ ਵੀ ਮੌਜੂਦ ਹਨ। ਜੋ ਸਹੀ ਲੱਗੇ, ਜਿੰਨਾ ਸਹੀ ਲੱਗੇ, ਜਿੰਨਾ ਕੁ ਕਲਿਆਣਕਾਰੀ ਹੋਵੇ ਰੱਖੋ, ਬਾਕੀ ਛੱਡ ਦਿਓ। ਸਾਹਿਤ ਰਚਨਾ ਕਰਦਿਆਂ ਮਹਾਰਿਸ਼ੀ ਦੱਸ ਗਏ ਹਨ, ਜਦੋਂ ਤੁਸੀਂ ਕਣਕ ਖਾਂਦੇ ਹੋ, ਉਦੋਂ ਕਣਕ ਨਾਲ ਤੂੜੀ ਨਹੀਂ ਖਾਂਦੇ। ਜਦੋਂ ਤੁਸੀਂ ਪਸ਼ੂਆਂ ਅੱਗੇ ਤੂੜੀ ਸੁੱਟਦੇ ਹੋ ਤਾਂ ਤੂੜੀ ਨਾਲ ਉਸਦੀ ਕਣਕ ਨਹੀਂ ਸੁੱਟਦੇ। ਮਨੁੱਖ ਵਿੱਚ ਦੇਵਤਾ ਹੈ, ਦਾਨਵ ਹੈ ਤੇ ਪਸ਼ੂ ਵੀ ਹੈ। ਪਸ਼ੂ ਤੂੜੀ ਖਾਏਗਾ, ਮਨੁੱਖ ਲਈ ਕਣਕ ਉਪਯੋਗੀ ਹੈ ਤੇ ਦੇਵਤੇ ਲਈ ਰੂਹਾਨੀਅਤ। ਜਿਸ ਨੂੰ ਜੋ ਚੰਗਾ ਲੱਗਦਾ ਹੈ, ਉਹ ਉਸ ਦੀ ਖੁਰਾਕ ਬਣ ਜਾਂਦੀ ਹੈ। ਅਭਿਲਾਖੀ ਆਪਣੀ ਆਪਣੀ ਖੁਰਾਕ ਕਲਾਸਕੀ ਸਾਹਿਤ ਵਿੱਚੋਂ ਵਿੱਤ ਅਤੇ ਲੋੜ ਅਨੁਸਾਰ ਪ੍ਰਾਪਤ ਕਰਨਗੇ। ਜਦੋਂ ਅਸੀਂ ਸਾਖੀਆਂ ਵਿੱਚੋਂ ਦੇਖਦੇ ਹਾਂ ਕਿ ਜਿਸ ਚੀਜ਼ ਤੋਂ ਬਾਕੀ ਸਾਰਾ ਸੰਸਾਰ ਵੰਚਿਤ ਸੀ, ਬੇਬੇ ਨਾਨਕੀ ਜੀ, ਭਾਈ ਮਰਦਾਨਾ ਜੀ ਅਤੇ ਰਾਏ ਬੁਲਾਰ ਖਾਨ ਸਾਹਿਬ ਨੂੰ ਰੱਬ ਨੇ ਉਹੀ ਨਜ਼ਰ ਦਿੱਤੀ। ਅਸੀਂ ਭਾਈ ਲਹਿਣਾ ਜੀ ਦਾ ਨਾਮ ਜਾਣ ਕੇ ਨਹੀਂ ਲਿਆ, ਕਿਉਂਕਿ ਇਸ ਸੰਖੇਪ ਨਿਬੰਧ ਵਿੱਚ ਗੁਰੂ ਜੀ ਦੀ ਨਹੀਂ, ਸਿੱਖ ਦੀ ਤਸਵੀਰ ਦੇਖਣ ਦਾ ਯਤਨ ਕਰਾਂਗੇ। ਗੁਰੂ ਬਾਬਾ ਜੀ ਦੇ ਬਚਪਨ ਦੀ ਸਾਦਗੀ ਅਤੇ ਮਾਸੂਮੀਅਤ ਵਿੱਚੋਂ ਅਨੰਤ ਰੂਹਾਨੀਅਤ ਦਾ ਸੂਰਜ ਉਦੈ ਹੁੰਦਿਆਂ ਇਹਨਾਂ ਤਿੰਨ ਸਿੱਖਾਂ ਨੇ ਪ੍ਰਤੱਖ ਦੇਖਿਆ। ਬੇਬੇ ਨਾਨਕੀ ਬਾਬਾ ਜੀ ਤੋਂ 4 ਸਾਲ ਵੱਡੇ ਸਨ, ਭਾਈ ਮਰਦਾਨਾ ਜੀ 10 ਸਾਲ ਅਤੇ ਰਾਏ ਬੁਲਾਰ ਸਾਹਿਬ 25 ਸਾਲ ਦੇ ਕਰੀਬ ਵੱਡੇ ਸਨ। ਤਿੰਨੇ ਗੁਰੂ ਬਾਬੇ ਦੀ ਸ਼ਖਸੀਅਤ ਉੱਪਰ ਫਿਦਾ ਸਨ। ਸਾਖੀ ਦੱਸਦੀ ਹੈ ਕਿ ਬਾਬਾ ਜੀ ਧੁਰ ਦਿਲ ਦੀਆਂ ਡੂੰਘਾਣਾਂ ਵਿੱਚੋਂ ਇਹਨਾਂ ਨੂੰ ਪਿਆਰ ਕਰਦੇ ਸਨ। ਵਿਖੜੇ ਪੰਧ ਵਿੱਚ ਭਾਈ ਮਰਦਾਨਾ ਜਦੋਂ ਕਿਸੇ ਲੋੜੀਂਦੀ ਵਸਤੂ ਦੀ ਮੰਗ ਕਰਦੇ ਤਾਂ ਮਹਾਰਾਜ ਨਾਰਾਜ਼ ਨਹੀਂ ਹੁੰਦੇ ਸਨ।
ਸਫ਼ਰ ਦੌਰਾਨ ਤੇਜ਼ੀ ਨਾਲ ਅੱਗੇ ਵਧਦੇ ਜਾਂਦੇ ਅਚਾਨਕ ਆਖ ਦਿੰਦੇ, "ਚਲੋ ਭਾਈ, ਵਾਪਸ ਸੁਲਤਾਨਪੁਰ ਚੱਲੀਏ।" ਭਾਈ ਮਰਦਾਨਾ ਜੀ ਪੁੱਛਦੇ, "ਬਾਬਾ ਜੀ, ਕੱਲ੍ਹ ਤਾਂ ਆਖਦੇ ਸੀ ਹੋਰ ਅੱਗੇ ਜਾਣਾ ਹੈ।" ਬਾਬਾ ਜੀ ਆਖਦੇ, "ਨਾ ਭਾਈ, ਸੁਲਤਾਨਪੁਰ ਚੱਲੀਏ, ਬੇਬੇ ਨਾਨਕੀ ਹੁਣ ਧੀਰ ਨਹੀਂ ਧਰਦੀ, ਉਹ ਤਾਂ ਬੈਰਾਗਣ ਹੋਏ ਗਈ ਹੈ। ਉਹ ਅਸਾਂ ਦੀ ਭੈਣ ਹੈ, ਜੁਗਾਂ ਜੁਗਾਂ ਦੀ ਭੈਣ ਹੈ। ਅਸਾਡਾ ਮੇਲ ਹੁੰਦਾ ਆਇਆ ਹੈ, ਜੁਗਾਂ ਤੋਂ ਹੁੰਦਾ ਆਇਆ ਹੈ, ਸੁਲਤਾਨਪੁਰ ਚੱਲੀਏ ਭਾਈ।" ਇਹਨਾਂ ਸੁਰਾਂ ਵਿੱਚ ਰਾਏ ਬੁਲਾਰ ਸਾਹਿਬ ਨੂੰ ਯਾਤਰਾ ਦੌਰਾਨ ਯਾਦ ਕਰਦਿਆਂ ਆਖਦੇ, "ਭਾਈ ਜੀ, ਤਲਵੰਡੀ ਚੱਲੀਏ? ਰਾਏ ਜੀ ਦੀ ਮੁਹੱਬਤ ਦਾ ਭਾਰ ਅਸਾਂ ਦੇ ਮੋਢਿਆਂ ਉੱਪਰ ਅਧਿਕ ਵਧ ਗਿਆ ਹੈ। ਅੱਗੈ ਤੁਰਿਆ ਨਹੀਂ ਜਾਂਵਦਾ ਹੋਰ, ਤਲਵੰਡੀ ਚੱਲੋ।" ਵੇਈਂ ਨਦੀ ਵਿੱਚ ਪ੍ਰਵੇਸ਼ ਦੀ ਸਾਖੀ ਸਭ ਨੇ ਸੁਣੀ ਹੈ। ਸੁਲਤਾਨਪੁਰ ਦਾ ਨਵਾਬ ਦੌਲਤ ਖਾਨ ਉਦਾਸ ਹੋਇਆ। ਗੋਤਾਖੋਰ ਮੰਗਵਾਏ, ਜਾਲ ਸੁੱਟੇ, ਦਰਿਆ ਹੂੰਝ ਦਿੱਤਾ, ਬਾਬਾ ਕਿਤੇ ਨਹੀਂ ਮਿਲਿਆ। ਕਿਤੋਂ ਕਲਬੂਤ ਤਾਂ ਮਿਲੇ, ਬਾਬਾ ਗਿਆ ਕਿੱਧਰ? ਗ਼ਮਗੀਨ ਭਾਈ ਜੈ ਰਾਮ ਜੀ, ਬੇਬੇ ਨਾਨਕੀ ਜੀ ਦੇ ਪਤੀ, ਬਾਂਹ ਫੜ ਕੇ ਨਵਾਬ ਨੇ ਕਿਹਾ, "ਨਾਨਕ ਭਲਾ ਵਜ਼ੀਰ ਥਾ, ਪਰ ਖ਼ੁਦਾ ਅੱਗੇ ਕਿਸ ਦਾ ਜ਼ੋਰ।" ਔਰਤ ਮਰਦ ਧਰਵਾਸ ਦੇਣ ਬੇਬੇ ਨਾਨਕੀ ਜੀ ਪਾਸ ਗਏ ਤਾਂ ਬੇਬੇ ਨੇ ਕਿਹਾ, "ਹੌਸਲਾ ਰੱਖੋ, ਉਹ ਡੁੱਬ ਨਹੀਂ ਸਕਦਾ। ਜਿਸ ਦੀ ਬਦੌਲਤ ਸੰਸਾਰ ਨੇ ਤਰਨਾ ਹੈ, ਉਹ ਹਰਗਿਜ਼ ਨਹੀਂ ਡੁੱਬਿਆ। ਧੀਰਜ ਤੋਂ ਕੰਮ ਲਵੋ, ਨਾਨਕ ਪਰਤੇਗਾ।" ਬਸਤਰਾਂ ਨਜ਼ਦੀਕ ਨੀਵੀਂ ਪਾਈ ਬੈਠੇ ਬਾਬਾ ਮਰਦਾਨਾ ਜੀ ਨੂੰ ਨਗਰ ਵਾਸੀਆਂ ਨੇ ਕਿਹਾ, "ਸਬਰ ਕਰੋ ਭਾਈ, ਘਰ ਚੱਲੋ।" ਭਾਈ ਜੀ ਬੋਲੇ, "ਬਾਬੇ ਕਹਿਆ ਏਥੇ ਬੈਠ, ਮੈਂ ਆਇਆ।" "ਕਿਉਂ ਜਾਵਾਂ ਇੱਥੋਂ? ਬਸਤਰਾਂ ਪਾਸ ਬਿਠਾ ਕੇ ਗਏ ਹਨ ਖ਼ੁਦ। ਆਉਣਗੇ ਮਹਾਰਾਜ, ਤੁਸੀਂ ਚੱਲੋ।" 3 ਦਿਨ ਬਾਬਾ ਜੀ ਦੇ ਵਾਪਸ ਆਉਣ ਤੱਕ ਉਹ ਵੇਈਂ ਨਦੀ ਦੇ ਕਿਨਾਰੇ ਭਰੋਸੇ ਨਾਲ ਬੈਠੇ ਰਹੇ। ਸਾਖੀ ਸ਼ਬਦ ਦਾ ਅਰਥ ਕਹਾਣੀ ਨਹੀਂ ਹੁੰਦਾ। ਉਸ ਘਟਨਾ ਨੂੰ ਸਾਖੀ ਆਖਦੇ ਹਨ ਜੋ ਵਾਪਰੀ ਹੋਵੇ ਤੇ ਵਾਪਰਦਿਆਂ ਕਿਸੇ ਨੇ ਅੱਖੀਂ ਦੇਖੀ ਹੋਵੇ। ਅਸੀਂ ਆਮ ਆਖਦੇ ਹਾਂ, ਰੱਬ ਸਾਖੀ ਹੈ। ਸਾਖੀਆਤ ਮਾਇਨੇ ਪ੍ਰਤੱਖ, ਪ੍ਰਗਟ। ਗੁਰੂ ਜੀ ਦੇ ਵਰਤਾਰੇ ਨੂੰ ਜਿਨ੍ਹਾਂ ਮੁਰੀਦਾਂ ਨੇ ਅੱਖੀਂ ਦੇਖਿਆ, ਸਿੱਖ ਸਾਹਿਤ ਉਹਨਾਂ ਦੇ ਬਿਆਨ ਨੂੰ ਜਨਮ ਸਾਖੀਆਂ ਆਖਦਾ ਹੈ। ਅੱਜ ਰਾਏ ਬੁਲਾਰ ਜੀ ਦੀ ਸਾਖੀ ਦਾ ਪਾਠ ਕਰੀਏ। ਪੁਰਾਤਨ ਜਨਮ ਸਾਖੀ, ਭਾਈ ਮਿਹਰਬਾਨ ਵਾਲੀ ਜਨਮ ਸਾਖੀ ਤੇ ਭਾਈ ਬਾਲੇ ਵਾਲੀ ਜਨਮ ਸਾਖੀ ਵਿੱਚੋਂ ਘਟਨਾਵਾਂ ਚੁਣੀਆਂ ਹਨ।
ਭਾਈ ਮਨੀ ਸਿੰਘ ਵਾਲੀ ਜਨਮ ਸਾਖੀ ਰਾਏ ਜੀ ਬਾਬਤ ਵਧੀਕ ਨਹੀਂ ਦੱਸਦੀ। ਤੱਥ ਮੂਲਕ ਸਮੱਗਰੀ ਦੀ ਥਾਂ ਅਸੀਂ ਭਾਵਨਾ ਉੱਪਰ ਕਲਮ ਕੇਂਦਰਿਤ ਕੀਤੀ ਹੈ। ਭਾਵਨਾ ਦਾ ਦਰਜ ਉੱਤਮ ਹੈ ਤੇ ਸਮੱਗਰੀ ਦਾ ਦੋਮ। ਸਾਹਮਣੇ ਅੱਵਲ ਭੋਜਨ ਪਿਆ ਹੋਵੇ ਤਾਂ ਦੋਮ ਵੱਲ ਦੇਖਣ ਦੀ ਕੀ ਲੋੜ? ਰਾਏ ਸਾਹਿਬ ਨੇ ਬਾਬਾ ਜੀ ਦਾ ਬਚਪਨ ਦੇਖਿਆ। ਭਲੀ ਸੂਰਤ ਅਤੇ ਮਿੱਠੇ ਸੁਭਾਅ ਦੀ ਮਹਿਕ ਚੁਪਾਸੇ ਵਿੱਚ ਘੁਲ ਮਿਲ ਰਹੀ ਨਿਹਾਰਦੇ ਰਹੇ। ਪਰ ਇਸ ਬੱਚੇ ਵਿੱਚ ਗੈਬੀ ਗੁਣ ਹਨ, ਇਸ ਦੀ ਪਹਿਲੀ ਝਲਕ ਉਦੋਂ ਦਿਸੀ ਜਦੋਂ ਪਿਤਾ ਨੇ ਇਹ ਦੇਖ ਕੇ ਪੜ੍ਹਨ ਵਿੱਚ ਰੁਚੀ ਨਹੀਂ, ਪਸ਼ੂ ਚਾਰਨ ਭੇਜ ਦਿੱਤਾ ਗੁਰੂ ਜੀ ਨੂੰ। ਬਾਬਾ ਸੌਂ ਗਏ ਤੇ ਮੱਝਾਂ ਨੇ ਖੇਤ ਉਜਾੜ ਦਿੱਤਾ। ਕਿਸਾਨ ਨੇ ਪਿਤਾ ਨੂੰ ਉਲਾਂਭਾ ਦਿੱਤਾ ਅਤੇ ਰਾਏ ਸਾਹਿਬ ਕੋਲ ਜਾ ਕੇ ਹਰਜਾਨੇ ਦੀ ਮੰਗ ਕੀਤੀ। ਬਾਬਾ ਜੀ ਨੂੰ ਬੁਲਾ ਕੇ ਪੁੱਛਿਆ ਤਾਂ ਉਹਨਾਂ ਕਿਹਾ, ਕੋਈ ਖੇਤ ਨਹੀਂ ਉਜਾੜੇ ਅਸੀਂ, ਕਿਸਾਨ ਐਵੇਂ ਰੌਲਾ ਪਾਉਂਦਾ ਹੈ। ਹਰਜਾਨਾ ਨਿਸ਼ਚਿਤ ਕਰਨ ਲਈ ਰਾਏ ਜੀ ਨੇ ਕਿਸਾਨ ਨਾਲ ਬੰਦੇ ਭੇਜੇ ਕਿ ਦੇਖ ਕੇ ਆਓ ਇਸ ਦਾ ਖੇਤ ਕਿੰਨਾ ਕੁ ਉਜੜਿਆ ਹੈ। ਜਦੋਂ ਜਾ ਕੇ ਦੇਖਿਆ ਤਾਂ ਖੇਤ ਹਰਾ ਭਰਾ ਖੜ੍ਹਾ ਸੀ। ਰਾਏ ਨੇ ਕਿਸਾਨ ਨੂੰ ਝਿੜਕਿਆ। ਉਹ ਆਖੇ, ਜੀ ਉਜਾੜਾ ਹੋਇਆ ਹੈ, ਮੈਂ ਝੂਠ ਨਹੀਂ ਮਾਰਿਆ। ਰਾਏ ਸਾਹਿਬ ਕਹਿੰਦੇ ਕਿ ਜੇ ਉਜਾੜਾ ਹੋਇਆ ਹੈ ਤਾਂ ਦਿਸੇ ਵੀ ਤਾਂ ਕਿਤੇ, ਖੇਤ ਤਾਂ ਹਰੇ ਭਰੇ ਖੜ੍ਹੇ ਹਨ। ਰਾਏ ਸਾਹਿਬ ਨੇ ਬਾਲਕ ਨੂੰ ਪਿਆਰ ਦਿੱਤਾ ਤੇ ਕਿਸਾਨ ਨੂੰ ਚਲੇ ਜਾਣ ਲਈ ਕਿਹਾ। ਉਹਨਾਂ ਨੂੰ ਅਚੰਭਾ ਉਦੋਂ ਹੋਇਆ ਜਦੋਂ ਇੱਕ ਦਿਨ ਸ਼ਿਕਾਰ ਤੋਂ ਵਾਪਸੀ ਵੇਲੇ ਦੇਖਿਆ ਕਿ ਬਾਕੀ ਰੁੱਖਾਂ ਦੀਆਂ ਛਾਵਾਂ ਪਰੇ ਸਰਕ ਗਈਆਂ ਹਨ, ਪਰ ਰੁੱਖ ਹੇਠ ਬਾਲਕ ਸੁੱਤਾ ਹੈ, ਉਸ ਉੱਪਰ ਛਾਂ ਜਿਉਂ ਦੀ ਤਿਉਂ ਖਲੋਤੀ ਹੈ। ਉਹਨਾਂ ਦੇ ਦਿਮਾਗ ਵਿੱਚ ਖੇਤ ਉੱਜੜਨ ਦੀ ਘਟਨਾ ਵੀ ਘੁੰਮ ਗਈ ਕਿ ਕਿਸਾਨ ਨੇ ਝੂਠ ਨਹੀਂ ਮਾਰਿਆ ਸੀ, ਉਜਾੜਾ ਹੋਇਆ ਸੀ, ਖੇਤ ਦੁਬਾਰਾ ਹਰਾ ਹੋਇਆ ਉਜਾੜੇ ਤੋਂ ਬਾਅਦ। ਸਾਥੀਆਂ ਨੂੰ ਕਿਹਾ, ਯਾਰੋ, ਖੇਤ ਉਜਾੜਨ ਵਾਲੀ ਗੱਲ ਵੀ ਡਿੱਠੀ ਹੈ ਔਰ ਇਹ ਵੀ ਦੇਖੋ, ਇਹ ਖਾਲੀ ਨਹੀਂ। ਵਾਪਸ ਹਵੇਲੀ ਵਿੱਚ ਆ ਕੇ ਪਿਤਾ ਮਹਿਤਾ ਜੀ ਨੂੰ ਬੁਲਾ ਕੇ ਕਿਹਾ, ਮਹਿਤਾ ਜੀ, ਅੱਜ ਤੋਂ ਬਾਅਦ ਇਸ ਬਾਲਕ ਨੂੰ ਝਿੜਕਣਾ ਨਹੀਂ, ਇਹ ਮਹਾਂਪੁਰਖ ਹੈ, ਇਸ ਸਦਕਾ ਮੇਰਾ ਸ਼ਹਿਰ ਵਸਦਾ ਹੈ। ਤੂੰ ਨਿਹਾਲ ਹੋਆ, ਮੈਂ ਵੀ ਨਿਹਾਲ ਹਾਂ ਜਿਸ ਦੇ ਸ਼ਹਿਰ ਵਿੱਚ ਇਹ ਪੈਦਾ ਹੋਇਆ। ਪਿਤਾ ਨੇ ਕਿਹਾ, ਜੀ ਖੁਦਾਏ ਦੀਆਂ ਖੁਦਾਏ ਜਾਣੇ, ਸਾਨੂੰ ਤਾਂ ਕੀ ਪਤਾ। ਮੁਰੱਬਿਆਂ ਦਾ ਦੌਰਾ ਕਰਨ ਲਈ ਰਾਏ ਬੁਲਾਰ ਸਾਹਿਬ ਹਵੇਲੀਓਂ ਨਿਕਲੇ। ਬਾਬਾ ਮੱਝਾਂ ਚਾਰ ਰਿਹਾ ਸੀ। ਰਾਏ ਨੇ ਘੋੜਾ ਨੌਕਰ ਨੂੰ ਫੜਾਇਆ, ਜੋੜੇ ਉਤਾਰੇ ਅਤੇ ਨਜ਼ਦੀਕ ਜਾ ਕੇ ਬਾਬਾ ਜੀ ਨੂੰ ਸਲਾਮ ਅਰਜ਼ ਕੀਤੀ। ਹੱਥ ਜੋੜ ਕੇ ਬੋਲੇ, ਬਾਬਾ, ਮੇਰੀ ਮੁਰਾਦ ਪੂਰੀ ਕਰ। ਮੈਂ ਜਾਣਦਾ ਹਾਂ ਵਡਿਆਈ ਖੁਦਾਏ ਨੇ ਤੁਧ ਨੂੰ ਦਿੱਤੀ ਹੈ। ਬਾਬੇ ਨੇ ਕਿਹਾ, ਰਾਏ ਜੀ, ਕੀ ਕਹਾਟ ਹੈ ਤੁਹਾਨੂੰ?
ਤੇਰੀ ਜੇ ਮਨਸਾ ਹੈ ਸੇ ਤੂੰ ਮੰਗ। ਤੁਹਾਡੀ ਜੋ ਵੀ ਮਨਸਾ ਹੋਵੇ ਤੁਸੀਂ ਮੰਗੋ, ਘਾਟ ਤਾਂ ਤੁਹਾਡੇ ਕੋਲ ਕੋਈ ਨਹੀਂ। ਰਾਏ ਸਾਹਿਬ ਬੋਲੇ, ਤੂੰ ਜਾਣੀ ਜਾਣ ਹੈ ਬਾਬਾ, ਦੀਨ ਔਰ ਦੁਨੀਆ ਦਾ ਮਾਲਕ ਹੈ ਤੂੰ, ਮੁਰਾਦ ਪੂਰੀ ਕਰ। ਇਹ ਆਖ ਰਾਏ ਨੇ ਬਾਬਾ ਜੀ ਦੇ ਚਰਨ ਛੂਹੇ। ਬਾਬਾ ਜੀ ਨੇ ਅਸੀਸ ਦਿੰਦਿਆਂ ਕਿਹਾ, ਮੁਰਾਦ ਪੂਰੀ ਹੋਈ ਭਾਈ, ਖੁਦਾਏ ਤੇਰੀ ਸਰਮ ਦੀਨ ਮੈਂ ਵੀ ਰੱਖੇਗਾ ਔਰ ਦੁਨੀਆ ਮੈਂ ਵੀ। ਹੁਣ ਜਾ, ਤੇਰਾ ਮਕਸਦ ਪੂਰਾ ਹੋਆ। ਰਾਏ ਬੁਲਾਰ ਖਾਨ ਸਾਹਿਬ ਨੇ ਨਮਸਕਾਰ ਕੀਤੀ ਅਤੇ ਵਿਦਾ ਹੋਏ, ਪੈਦਲ ਘਰ ਵੱਲ ਆ ਗਏ। ਇੱਕ ਦਿਨ ਪਿਤਾ ਜੀ ਨੂੰ ਉਦਾਸੀ ਹੋਈ ਕਿ ਪੜ੍ਹਨਾ ਲਿਖਣਾ ਤਾਂ ਦਰਕਿਨਾਰ, ਪਸ਼ੂ ਚਾਰਨ ਵੱਲ ਵੀ ਕੋਈ ਧਿਆਨ ਨਹੀਂ ਨਾਨਕ ਦਾ। ਫੈਸਲਾ ਕੀਤਾ ਕਿ ਹੱਟੀ ਖੁਲ੍ਹਵਾ ਦਿੰਦੇ ਹਾਂ। ਸੌਦਾ ਖਰੀਦਣ ਲਈ ਦਿੱਤੇ 20 ਰੁਪਇਆਂ ਦਾ ਬਾਬੇ ਨੇ ਭੁੱਖੇ ਸਾਧੂਆਂ ਨੂੰ ਖਾਣਾ ਖੁਆਇਆ। ਇਸ ਦਾ ਪਾਠਕਾਂ ਨੂੰ ਪਤਾ ਹੈ। ਪਿਤਾ ਨੇ ਕ੍ਰੋਧਵਾਨ ਹੋ ਕੇ ਪੁੱਛਿਆ, ਨਾਨਕ ਹੈ ਕਿੱਥੇ? ਘਰੋਂ ਦੱਸਿਆ ਗਿਆ ਕਿ ਛੱਪੜ ਕਿਨਾਰੇ ਬੈਠਾ ਰੱਬ ਦਾ ਨਾਮ ਲੈ ਰਿਹਾ ਹੈ। ਪਿਤਾ ਤੇਜ਼ ਕਦਮੀਂ ਬਾਹਰ ਨਿਕਲਿਆ। ਬੇਬੇ ਨਾਨਕੀ ਗੁਸੈਲੇ ਪਿਤਾ ਦੇ ਪਿੱਛੇ-ਪਿੱਛੇ ਤੇਜ਼ ਕਦਮੀਂ ਤੁਰੀ। ਪਿਤਾ ਨੂੰ ਆਉਂਦਿਆਂ ਦੇਖ ਬਾਬਾ ਖੜ੍ਹਾ ਹੋ ਗਿਆ। ਮਹਿਤਾ ਜੀ ਨੇ ਨਾਨਕ ਤੋਂ ਕੋਈ ਗੱਲ ਨਹੀਂ ਪੁੱਛੀ। ਸੱਜੇ ਹੱਥ ਨਾਲ ਖੱਬੀ ਗੱਲ੍ਹ ਉੱਤੇ ਅਤੇ ਖੱਬੇ ਹੱਥ ਨਾਲ ਸੱਜੀ ਗੱਲ੍ਹ ਉੱਪਰ ਦੋ ਥੱਪੜ ਰਸੀਦ ਕੀਤੇ ਗਏ। ਦੋ ਥੱਪੜ ਵੱਜਦੇ ਹੀ ਹੰਝੂਆਂ ਦੀਆਂ ਕੁਝ ਬੂੰਦਾਂ ਛੱਪੜ ਕਿਨਾਰੇ ਡਿੱਗੀਆਂ। ਬੇਬੇ ਨਾਨਕੀ ਨੇ ਪਿਤਾ ਮਹਿਤਾ ਕਾਲੂ ਜੀ ਦਾ ਹੱਥ ਫੜ ਕੇ ਕਿਹਾ, ਪਿਤਾ ਜੀ, ਘਰ ਚੱਲੋ। ਸਹਿਜੇ-ਸਹਿਜੇ ਕਦਮ ਪੁੱਟਦੇ ਤਿੰਨੇ ਜਣੇ ਘਰ ਆ ਗਏ। ਰਾਏ ਬੁਲਾਰ ਖਾਨ ਸਾਹਿਬ ਤੱਕ ਇਹ ਖ਼ਬਰ ਪੁੱਜੀ ਤਾਂ ਬਹੁਤ ਚਿੰਤਤ ਹੋਏ। ਅੱਗੇ ਕਦੇ ਇੰਨੇ ਬੇਚੈਨ ਨਹੀਂ ਹੋਏ ਸਨ ਜਿੰਨੇ ਅੱਜ ਹੋਏ। ਨੌਕਰ ਨੂੰ ਬੁਲਾਇਆ ਤੇ ਕਿਹਾ, ਮਹਿਤਾ ਜੀ ਨੂੰ ਬੁਲਾ ਕੇ ਲਿਆਓ। ਪਿਤਾ ਜੀ ਟਲ ਕੇ ਕਿਸੇ ਗਵਾਂਢੀ ਦੇ ਘਰ ਚਲੇ ਗਏ। ਜਾਣਦੇ ਸਨ ਕਿ ਰਾਏ ਜੀ ਖਫ਼ਾ ਹੋਣਗੇ। ਹੋਰ ਆਦਮੀ ਭੇਜੇ, ਕਿਹਾ, ਜਿੱਥੇ ਵੀ ਹੋਣ ਢੂੰਡ ਕੇ ਲੈ ਕੇ ਆਓ, ਅੱਜ ਸਾਡੇ ਪਾਸ ਉਹਨਾਂ ਦੀ ਹਾਜ਼ਰੀ ਲਵਾਓ। ਨਾਨਕ ਜੀ ਨੂੰ ਵੀ ਨਾਲ ਲੈ ਕੇ ਆਉਣਾ ਹੈ। ਪਿਤਾ ਪੁੱਤਰ ਹਵੇਲੀ ਪੁੱਜੇ ਤਾਂ ਰਾਏ ਬੁਲਾਰ ਉੱਠੇ ਅਤੇ ਬਾਬੇ ਨੂੰ ਜੱਫੀ ਵਿੱਚ ਲੈ ਲਿਆ। ਕਿਹਾ, ਮਹਿਤਾ ਜੀ, ਤੁਸਾਂ ਨੂੰ ਅਸੀਂ ਪਹਿਲਾਂ ਵੀ ਤਾਕੀਦ ਸਖ਼ਤ ਕੀਤੀ ਸੀ ਕਿ ਇਸ ਬੱਚੇ ਨੂੰ ਉੱਚਾ ਨਹੀਂ ਬੋਲਣਾ। ਅੱਜ ਤਾਂ ਤੁਸੀਂ ਭਾਰੀ ਗੁਸਤਾਖੀ ਕੀਤੀ, ਇਸ ਨੂੰ ਦੋ ਥੱਪੜ ਮਾਰ ਦਿੱਤੇ। ਸਾਨੂੰ ਵੱਡਾ ਦੁੱਖ ਪੁੱਜਾ। ਪਿਤਾ ਨੇ ਕਿਹਾ, ਜੀ ਕੀ ਕਰਾਂ, ਕਿਸੇ ਕੰਮ ਦਾ ਨਹੀਂ ਹੈ ਨਾਨਕ। ਹਮੇਸ਼ਾ ਉਜਾੜਾ ਕਿਵੇਂ ਬਰਦਾਸ਼ਤ ਕਰਾਂ? 20 ਰੁਪਏ ਉਜਾੜ ਦਿੱਤੇ।
ਇਸ ਨੂੰ ਪਸ਼ੂ ਦੇ ਕੇ ਭੇਜਦਾ ਹਾਂ ਤਾਂ ਖੇਤ ਉਜਾੜ ਦਿੰਦਾ ਹੈ, ਪੈਸੇ ਦੇ ਕੇ ਭੇਜਦਾ ਹਾਂ ਤਾਂ ਵੀ ਉਜਾੜਾ ਕਰਕੇ ਆ ਜਾਂਦਾ ਹੈ। ਰਾਏ ਸਾਹਿਬ ਨੇ ਕਿਹਾ, ਅੰਦਰ ਹਵੇਲੀ ਵਿੱਚ ਬੇਗਮ ਸਾਹਿਬਾ ਪਾਸੋਂ 20 ਰੁਪਏ ਲੈ ਕੇ ਆਓ। ਨੌਕਰ ਪੈਸੇ ਲੈ ਕੇ ਆਇਆ। ਕਿਹਾ, ਮਹਿਤਾ ਜੀ ਨੂੰ ਦੇ ਦਿਓ। ਪਿਤਾ ਨੇ ਰੁਪਏ ਲੈਣ ਤੋਂ ਇਨਕਾਰ ਕਰਦਿਆਂ ਕਿਹਾ, ਰਾਏ ਜੀ, ਗੱਲ 20 ਰੁਪਈਆਂ ਦੀ ਨਹੀਂ ਹੈ। ਰਾਏ ਜੀ ਨੇ ਕਿਹਾ ਕਿ ਗੱਲ ਜੇ 20 ਰੁਪਇਆਂ ਦੀ ਨਹੀਂ ਹੈ ਤਾਂ ਫਿਰ ਜ਼ੁਲਮ ਕਿਉਂ ਕੀਤਾ ਇਸ ਫਰਿਸ਼ਤੇ ਉੱਪਰ? ਪਿਤਾ ਮਹਿਤਾ ਜੀ ਨੇ ਕਿਹਾ, ਪਿਤਾ ਹੋਣ ਦੇ ਨਾਤੇ ਜੀ ਆਪਣੀ ਔਲਾਦ ਨੂੰ ਜ਼ਿੰਮੇਵਾਰੀ ਸਿਖਾਉਣ ਦਾ ਕੀ ਮੇਰਾ ਹੱਕ ਨਹੀਂ? ਤੁਸੀਂ ਆਪ ਹੀ ਦੱਸੋ। ਅੱਜ ਇਹ ਨੁਕਸਾਨ ਕੀਤਾ ਹੈ, ਕੱਲ੍ਹ ਹੋਰ ਨੁਕਸਾਨ ਕਰੇਗਾ। ਰਾਏ ਨੇ ਕਿਹਾ, ਤੁਸਾਂ ਨੂੰ ਦਿਸਦਾ ਨਹੀਂ ਔਰ ਅਸਾਂ ਨੂੰ ਸਾਫ਼ ਦਿਸਦਾ ਹੈ। ਕੁੱਲ ਦੁਨੀਆ ਦੀ ਦੌਲਤ ਦਾ ਦਰਿਆ ਏਸ ਬਾਲਕ ਦੀਆਂ ਹੱਥਾਂ ਥਾਣੀ ਵਗਦਾ ਆਉਂਦਾ ਹੈ। ਸਾਫ਼-ਸਾਫ਼ ਦਿਸਦਾ ਹੈ ਅਸਾਂ ਨੂੰ। ਚੰਗਾ ਜੀ, ਤੁਸਾਂ ਨੂੰ ਦਿਸਦਾ ਹੋਵੇਗਾ, ਮੈਨੂੰ ਤਾਂ ਕੁਝ ਨਹੀਂ ਦਿਖ ਰਿਹਾ, ਪਿਤਾ ਮਹਿਤਾ ਕਾਲੂ ਨੇ ਕਿਹਾ। ਰਾਏ ਬੁਲਾਰ ਖਾਨ ਸਾਹਿਬ ਨੇ ਕਿਹਾ, ਚੰਗਾ ਫਿਰ ਠੀਕ ਹੈ, ਜੇ ਤੁਸੀਂ ਇਹ ਪੈਸੇ ਨਹੀਂ ਲੈਣੇ ਤਾਂ ਮੈਂ ਨਾਨਕ ਨੂੰ ਦਿੰਦਾ ਹਾਂ। ਤਾਂ ਪਿਤਾ ਜੀ ਨੇ ਕਿਹਾ, ਤੁਸੀਂ ਇਸ ਨੂੰ ਕਿਉਂ ਦਿੰਦੇ ਹੋ? ਰਾਏ ਬੁਲਾਰ ਖਾਨ ਸਾਹਿਬ ਨੇ ਕਿਹਾ ਕਿ ਮੈਂ ਲਏ ਸਨ ਨਾਨਕ ਤੋਂ। ਪਿਤਾ ਨੇ ਕਿਹਾ, ਜੀ ਕਦੋਂ ਲਏ ਸਨ ਤੁਸਾਂ, ਸਾਨੂੰ ਤਾਂ ਨਹੀਂ ਪਤਾ। ਰਾਏ ਜੀ ਨੇ ਕਿਹਾ, ਬੜਾ ਕਰਜ਼ਾ ਲਿਆ ਹੈ ਮਹਿਤਾ ਅਸੀਂ ਨਾਨਕ ਤੋਂ, ਪਤਾ ਨਹੀਂ ਕਦੋਂ ਉਤਾਰ ਪਾਵਾਂਗੇ, ਉਤਾਰ ਪਾਵਾਂਗੇ ਵੀ ਕਿ ਨਾ, ਇਸ ਗੱਲ ਦਾ ਵੀ ਕੁਝ ਪਤਾ ਨਹੀਂ। ਸੁਲਤਾਨਪੁਰ ਦੇ ਨਵਾਬ ਦੌਲਤ ਖਾਨ ਦਾ ਮਾਲ ਅਫ਼ਸਰ ਭਾਈ ਜੈ ਰਾਮ ਸਾਲ ਵਿੱਚ ਦੋ ਵਾਰ ਜ਼ਿਮੀਂਦਾਰਾਂ ਵੱਲੋਂ ਮਾਲੀਆ ਉਗਰਾਹੁਣ ਆਇਆ ਕਰਦਾ ਸੀ। ਦੋਵੇਂ ਰਾਏ ਸਾਹਿਬ ਦੀ ਹਵੇਲੀ ਦੇ ਚੁਬਾਰੇ ਵਿੱਚ ਬੈਠੇ ਗੱਲਾਂ ਕਰ ਰਹੇ ਸਨ। ਹਵੇਲੀ ਦੇ ਐਨ ਨਾਲ ਖੂਹ ਸੀ, ਜਿੱਥੇ ਮਰਦ ਔਰਤਾਂ ਪਾਣੀ ਭਰਨ ਆਉਂਦੇ। ਭਾਈ ਜੈ ਰਾਮ ਨੇ ਪਾਣੀ ਭਰਨ ਆਈ ਬੇਬੇ ਨਾਨਕੀ ਦੇਖੀ। ਪੁੱਛਿਆ, ਕਿਸ ਦੀ ਲੜਕੀ ਹੈ ਰਾਏ ਜੀ? ਬੜੀ ਸੁੰਦਰ ਹੈ। ਰਾਏ ਜੀ ਨੇ ਕਿਹਾ, ਅਸਾਂ ਦੀ ਬੇਟੀ ਸਮਝੋ। ਬੇਟੀ ਬੇਦੀ ਪਟਵਾਰੀ ਦੀ ਨੇਕ ਧੀ ਹੈ। ਭਲਾ ਖ਼ਾਨਦਾਨ ਹੈ। ਇਹ ਵਰ ਤੁਸਾਂ ਦੇ ਲਾਇਕ ਹੈ। ਅੱਗੇ ਵੀ ਦਿਲ ਵਿੱਚ ਬਾਤ ਆਈ ਸੀ, ਚੰਗਾ ਹੋਇਆ ਅੱਜ ਆਪੇ ਗੱਲ ਤੁਰੀ। ਆਪਣੇ ਪ੍ਰੋਹਤ ਨੂੰ ਸਾਡੇ ਪਾਸ ਭੇਜਣਾ। ਇੱਧਰੋਂ ਬੇਦੀਆਂ ਦੇ ਪ੍ਰੋਹਤ ਨੂੰ ਅਸੀਂ ਸੱਦ ਲਾਂਗੇ। ਸੰਜੋਗ ਮਿਲਦੇ ਹੋਣ ਤਾਂ ਭਲਾ ਹੋਵੇ। ਸੁੱਚਾ ਖ਼ਾਨਦਾਨ ਹੈ, ਖਰੇ ਹਨ ਐਨ। ਬੇਬੇ ਨਾਨਕੀ ਦੀ ਮੰਗਣੀ ਦਾ ਫ਼ੈਸਲਾ ਰਾਏ ਬੁਲਾਰ ਖਾਨ ਸਾਹਿਬ ਦੀ ਹਵੇਲੀ ਵਿੱਚ ਹੋਇਆ। ਭਾਈ ਬਾਲੇ ਵਾਲੀ ਸਾਖੀ ਵਿੱਚ ਇਹ ਸ਼ਬਦ ਦਰਜ ਹਨ। ਚੇਤ ਵਿਸਾਖ ਦੇ ਦਿਨ ਆਏ, ਵਾਰ ਸ਼ਨਿੱਚਰ ਦਿਨ, ਜੈ ਰਾਮ ਅਤੇ ਨਾਨਕੀ ਦੀ ਕੁੜਮਾਈ ਹੋਈ, ਮੱਘਰ ਵਿੱਚ ਵਿਆਹ ਹੋਇਆ।
ਮਾਪਿਆਂ ਨੂੰ ਮਿਲਾਣ ਲਈ ਭਾਈ ਜੈ ਰਾਮ ਤਲਵੰਡੀ ਪਿੰਡ ਬੇਬੇ ਨਾਨਕੀ ਜੀ ਨੂੰ ਲੈ ਕੇ ਆਏ ਤਾਂ ਮਾਪਿਆਂ ਦੇ ਘਰ ਉਹਨਾਂ ਨੂੰ ਛੱਡ ਆਪ ਰਾਏ ਸਾਹਿਬ ਨੂੰ ਮਿਲਣ ਚਲੇ ਗਏ। ਸਤਿਕਾਰ ਹੋਇਆ। ਰਾਏ ਜੀ ਬਹੁਤ ਖੁਸ਼ ਹੋਏ। ਗੱਲਾਂ ਕਰਦਿਆਂ ਭਾਈ ਜੈ ਰਾਮ ਨੇ ਕਿਹਾ, ਜੀ ਮੈਂ ਪੂਰਾ ਖੁਸ਼ ਹਾਂ। ਜੋ ਖਿਦਮਤ ਤੁਹਾਡੀ ਕਰ ਸਕਦਾ ਹੋਵਾਂ ਸੋ ਦੱਸਣੀ। ਜੀ ਜਾਨ ਲਾ ਕੇ ਕਰਾਂਗਾ। ਰਾਏ ਸਾਹਿਬ ਨੇ ਕਿਹਾ, ਇੱਕ ਕੰਮ ਕਰਨਾ ਪਵੇਗਾ ਜੈ ਰਾਮ ਜੀ। ਭਾਈਆ ਜੀ, ਤੁਸਾਂ ਦਾ ਸਹੁਰਾ ਸਖ਼ਤ ਸੁਭਾਅ ਦਾ ਹੈ। ਨਾਨਕ ਪੂਰਨ ਫ਼ਕੀਰ ਹੈ। ਪਿਤਾ ਆਪਣੇ ਫ਼ਕੀਰ ਬੇਟੇ ਨੂੰ ਦੁਰਬਚਨ ਬੋਲਦਾ ਹੈ ਤੇ ਸਾਥੋਂ ਇਹ ਸਹਿਣ ਨਹੀਂ ਹੁੰਦਾ। ਨਾਨਕ ਜੀ ਨੂੰ ਤੁਸੀਂ ਆਪਣੇ ਪਾਸ ਰੱਖੋ ਤਾਂ ਭਲਾ ਹੋਵੇ। ਜੈ ਰਾਮ ਨੇ ਕਿਹਾ, ਹੁਣੇ ਲੈ ਜਾਂਦਾ ਹਾਂ ਜੀ ਆਪਣੇ ਨਾਲ। ਰਾਏ ਜੀ ਬੋਲੇ, ਨਹੀਂ, ਹੁਣ ਨਹੀਂ, 2-3 ਮਹੀਨੇ ਪਿੱਛੋਂ ਘੱਲਾਂਗਾ, ਮੈਂ ਆਪੇ ਹੀ ਭੇਜ ਦੇਵਾਂਗਾ। ਨਾਨਕ ਜੀ ਦੀ ਸ਼ਾਦੀ ਕੁੜਮਾਈ ਵੀ ਉੱਧਰ ਆਪਣੇ ਵੱਲ ਆਪ ਹੀ ਕਰਨੀ, ਤੁਸਾਂ ਆਪ ਹੀ ਉਸ ਨੂੰ ਹੁਣ ਸਾਂਭਣਾ ਹੈ। ਪਿਤਾ ਦਾ ਰਵੱਈਆ ਦਰੁਸਤ ਨਹੀਂ, ਸਾਨੂੰ ਚਿੰਤਾ ਹੁੰਦੀ ਰਹਿੰਦੀ ਹੈ। ਦਿਨ ਮਹੀਨੇ ਬੀਤੇ। ਬਾਬਾ ਸਵੇਰੇ ਖੇਤ ਵੱਲੋਂ ਘਰ ਆ ਰਿਹਾ ਸੀ। ਰਸਤੇ ਵਿੱਚ ਸੰਨਿਆਸੀ ਬੈਠੇ ਸਨ, ਜਿਸ ਨੇ ਬਾਬੇ ਦੀ ਉਂਗਲ ਵਿੱਚ ਮੁੰਦਰੀ ਅਤੇ ਹੱਥ ਵਿੱਚ ਗੜਵਾ ਦੇਖ ਕੇ ਪੁੱਛਿਆ, ਕੌਣ ਹੈਂ ਤੂੰ? ਬਾਬੇ ਨੇ ਕਿਹਾ, ਨਾਨਕ ਹਾਂ, ਨਿਰੰਕਾਰ ਦਾ ਮੁਰੀਦ। ਸੰਨਿਆਸੀ ਨੇ ਕਿਹਾ, ਮੈਂ ਵੀ ਨਿਰੰਕਾਰੀ ਹਾਂ, ਤੂੰ ਵੀ। ਸਾਡੇ ਵਿੱਚ ਕੋਈ ਭੇਦ ਨਹੀਂ। ਆਪਣੀ ਮੁੰਦਰੀ ਅਤੇ ਗੜਵਾ ਮੈਨੂੰ ਦੇ। ਬਾਬੇ ਨੇ ਮੁੰਦਰੀ ਉਤਾਰੀ ਅਤੇ ਦੋਵੇਂ ਵਸਤਾਂ ਅੱਗੇ ਰੱਖ ਦਿੱਤੀਆਂ। ਸੰਨਿਆਸੀ ਨੇ ਕਿਹਾ, ਮੈਂ ਨਕਲੀ ਨਿਰੰਕਾਰੀ ਹਾਂ, ਤੂੰ ਅਸਲੀ ਹੈਂ। ਆਪਣੀਆਂ ਵਸਤਾਂ ਚੁੱਕ, ਮੈਂ ਇਹਨਾਂ ਦਾ ਹੱਕਦਾਰ ਨਹੀਂ। ਬਾਬੇ ਨੇ ਕਿਹਾ, ਸੁੱਟੀ ਵਸਤੂ ਵੱਲ ਦੇਵਤਾ ਦੁਬਾਰਾ ਨਹੀਂ ਦੇਖਿਆ ਕਰਦਾ ਨਿਰੰਕਾਰੀ ਜੀ। ਖਾਲੀ ਹੱਥ ਘਰ ਆਇਆ ਪਿਤਾ ਨੇ ਫਿਰ ਤੋਂ ਕ੍ਰੋਧ ਕੀਤਾ। ਪੁੱਤਰ ਨੂੰ ਕੁਝ ਆਖਣ ਦੀ ਥਾਂ ਹਵੇਲੀ ਜਾ ਕੇ ਰਾਏ ਸਾਹਿਬ ਨਾਲ ਇਸ ਘਟਨਾ ਦਾ ਜ਼ਿਕਰ ਕੀਤਾ ਤਾਂ ਉਹ ਬੋਲੇ, ਨਾਨਕ ਨੂੰ ਭਾਈਆ ਜੈ ਰਾਮ ਦੇ ਘੱਲ ਦੇਈਏ? ਦੱਸੋ ਮਹਿਤਾ ਜੀ, ਇੱਥੇ ਤੂੰ ਵੀ ਖਪਦਾ ਹੈਂ, ਇਹ ਵੀ ਰੰਜ ਹੁੰਦਾ ਹੈ, ਉੱਥੇ ਠੀਕ ਹੈ। ਭਾਈ ਬਾਲੇ ਵਾਲੀ ਸਾਖੀ ਵਿੱਚ ਲਿਖਿਆ ਹੈ, ਰਾਏ ਨੇ ਜੈ ਰਾਮ ਨੂੰ ਚਿੱਠੀ ਲਿਖੀ, ਕਿਹਾ, ਭਾਈਆ ਜੀ, ਅਸਾਂ ਨਾਨਕ ਤੈਨੂੰ ਸੌਂਪਿਆ। ਅੱਜ ਤੋਂ ਨਾਨਕ ਦੀ ਦੇਖ-ਰੇਖ ਤੁਸਾਂ ਕਰਨੀ ਹੈ। ਜੋ ਕਿਛ ਤੇਰੇ ਤੇ ਹੋਏ ਸੋ ਢਿੱਲ ਨਹੀਂ ਕਰਨੀ। ਸੰਮਤ 1544 ਮੱਘਰ ਸੁਦੀ 3 ਨਾਨਕ ਜੈ ਰਾਮ ਪਾਸ ਸੁਲਤਾਨਪੁਰ ਗਏ।